ਅ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇੱਥੇ ਕੂੜੇ ਦਾ ਡੰਪ ਇੰਨਾ ਵੱਡਾ ਲੱਗਦਾ ਤੁਹਾਡੇ ਵਾਰਡ ਦੇ ਵਿੱਚ ਸੋਲਾਂ ਨੰਬਰ 'ਚ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਦੇਰ ਤੋਂ ਅਸੀਂ ਇਹ ਮਿੰਨਤਾਂ ਕਰ ਰਹੇ ਹਾਂ ਦਫ਼ਤਰ ਦੇ ਵਿੱਚ, ਨਾ ਤਾਂ ਇਹ ਕੂੜਾ ਚੱਕ ਰਹੇ ਆ, ਨਾ ਇਹ ਡੰਪ ਹਟਾ ਰਹੇ ਆ।
ਹੂੰ ਹੂੰ।
ਮੰਦਰ ਨੇੜੇ ਆ, ਗਊਸ਼ਾਲਾ ਬਹੁਤ ਸੋਹਣੀ ਬਣੀ ਵੀ ਆ, ਮਤਲਬ ਜਿਹੜਾ ਕੋਈ ਲੰਘਦਾ ਵੀ ਬੜੀ ਸ਼ਰਮ ਆਉਂਦੀ ਆ।
ਹੂੰ
ਬਹੁਤ ਦੇਰ ਤੋਂ ਅਸੀਂ ਕਹਿ ਰਹੇ ਹਾਂ ਵੀ ਇਹ ਡੰਪ ਚੱਕ ਲਓ, ਚੱਕ ਲਓ, ਉਹਨਾਂ ਨੇ ਕੋਈ ਨਹੀਂ ਮਤਲਬ ਸੁਣਾਈ ਕੀਤੀ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਇਸ ਟਾਈਮ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ, ਨਹੀਂ ਅਸੀਂ ਇਹ ਚੱਕ ਕੇ ਸਾਰਾ ਕੂੜਾ ਕਮੇਟੀ ਲੈ ਕੇ ਜਾਵਾਂਗੇ।
ਵਾਹ ਜੀ ਵਾਹ, ਬਿਲਕੁਲ ਸਹੀ ਹੈ ਜੀ।
ਹਾਂਜੀ, ਤੇ
ਤੇ ਹੁਣ ਜੇ ਜੇ ਕਮੇਟੀ ਇਹ ਨਹੀਂ ਇਹ ਕੋਈ ਕਾਰਜ ਪੂਰਾ ਕਰਨ ਨੂੰ ਤਿਆਰ ਹੈਗੀ, ਕਮੇਟੀ ਕਹਿੰਦੀ ਕਿ ਜਗ੍ਹਾ ਇੰਨੀ।
ਹਾਂਜੀ।
ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਨਾ ਕਿੰਨੇ ਵਾਰੀ ਹੀ, ਕਿਉਂਕਿ ਸਾਡਾ ਵਾਰਡ ਹੋਣ ਕਰਕੇ ਕਿੰਨੇ ਵਾਰੀ ਹੀ ਅਸੀਂ ਈਓ ਸਾਹਿਬ ਨੂੰ ਕਿਹਾ ਵਾ ਕਿ ਤੁਸੀਂ ਇਥੋਂ ਡੰਪ ਚੱਕੋ।
ਹਾਂਜੀ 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 ਹਾਂਜੀ।
ਚਲੋ ਉਹਨਾਂ ਦੀ ਕੋਈ ਮਜਬੂਰੀ ਵੀ ਹੋ ਸਕਦੀ ਹੈ, ਪਰ ਲਾਪਰਵਾਹੀ ਜ਼ਿਆਦੇ ਆ।
ਹੂੰ
ਹੁਣ ਸਾਡੀ ਬਰਦਾਸ਼ਤ ਤੋਂ ਬਾਹਰ ਆ ਗੱਲ ਇਹ। ਸ਼ਹਿਰ ਵਾਲੇ ਔਖੇ ਆ, ਮੰਦਰ ਵਾਲੇ ਔਖੇ ਆ, ਗਊਸ਼ਾਲਾ ਜਾਣ ਵਾਲੇ ਔਖੇ ਆ, ਤੇ ਇਸ ਗੱਲ ਇੱਥੋਂ ਲੰਘਣਾ ਸਾਡੇ ਲਈ ਸ਼ਰਮ ਦੀ ਗੱਲ ਆ।
ਬਿਲਕੁਲ।
ਜਿਹੜਾ ਵੀ ਬੰਦਾ ਲੰਘਦਾ ਇੱਥੋਂ ਸਾਨੂੰ ਗਾਲਾਂ ਕੱਢ ਕੇ ਲੰਘਦਾ ਵਾ, ਦਫ਼ਤਰ ਨੂੰ ਗਾਲਾਂ ਕੱਢ ਕੇ ਲੰਘਦਾ ਵਾ।
ਬਿਲਕੁਲ ਜੀ, ਬਿਲਕੁਲ। ਨਹੀਂ ਹੈਗਾ ਜੀ, ਬਿਲਕੁਲ ਸਹੀ ਗੱਲ ਹੈ। ਹਾਂ ਹਾਂਜੀ ਹਾਂਜੀ
ਠੀਕ ਆ, ਹੁਣ ਅਸੀਂ ਇਹ ਫੈਸਲਾ ਕੀਤਾ ਵੀ ਅੱਜ ਇਹਨਾਂ ਨੂੰ ਆਖਰੀ ਅਲਟੀਮੇਟਮ ਦੇਣਾ ਵਾ, ਨਹੀਂ ਤਾਂ ਅੱਜ ਤੋਂ ਬਾਅਦ ਕੱਲ੍ਹ ਤੋਂ ਰੋਜ਼ ਇੱਕ ਰੇਹੜੀ ਇੱਥੋਂ ਭਰ ਕੇ ਅਸੀਂ ਬਾਜ਼ਾਰ ਵਿੱਚ ਅਸੀਂ ਖੁਦ ਲੱਦ ਕੇ ਲਿਜਾਵਾਂਗੇ ਔਰ ਦਫ਼ਤਰ ਲਿਜਾ ਕੇ ਢੇਰੀ ਕਰਾਂਗੇ ਈਓ ਦੇ ਦਫ਼ਤਰ ਦੇ ਮੂਹਰੇ। ਇਹ ਚਾਹੇ ਸਾਡੀ ਤੁਸੀਂ ਵਾਰਨਿੰਗ ਸਮਝ ਲਓ, ਸਾਡੀ ਬੇਨਤੀ ਸਮਝ ਲਓ, ਜਾਂ ਤਾਂ ਡੰਪ ਚੱਕ ਦੇਣ, ਨਹੀਂ ਤਾਂ ਅਸੀਂ ਇਹੀ ਕਾਰਵਾਈ ਕਰਾਂਗੇ।
ਹੂੰ, ਠੀਕ ਹੈ ਜੀ, ਬਿਲਕੁਲ ਜੀ,
ਇਹਦੇ ਲਈ ਇਹ ਜੋ ਮਰਜ਼ੀ ਸਾਡੇ ਤੇ ਕਾਰਵਾਈ ਕਰਨ, ਜੋ ਮਰਜ਼ੀ ਐਕਸ਼ਨ ਲੈਣ, ਸਾਡੇ ਤੇ ਐਕਸ਼ਨ ਲੈਣ, ਅਸੀਂ ਕਿਸੇ ਗੱਲ ਤੋਂ ਭੱਜਣ ਵਾਲੇ ਨਹੀਂ ਹੈਗੇ। ਹੁਣ ਸਾਡੇ ਬਰਦਾਸ਼ਤ ਤੋਂ ਬਾਹਰ ਆ।
ਬਿਲ ਬਿਲਕੁਲ ਜੀ, ਬਰਦਾਸ਼ਤ ਤੋਂ ਬਾਹਰ ਆ ਜੀ। ਹਾਂਜੀ ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਬਹੁਤ ਬੁਰਾ ਹਾਲ ਹੋਇਆ ਪਿਆ ਇੱਥੇ, ਕੂੜਾ ਡੰਪ ਦੇਖੋ ਕਿੱਡਾ ਵੱਡਾ ਲੱਗਿਆ ਹੋਇਆ ਔਰ ਖੜਿਆ ਨਹੀਂ ਜਾ ਰਿਹਾ, ਇਹ ਵਾਕਈ ਸੱਚਾਈ ਆ। ਕੀ ਕਹਿਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਬਹੁਤ ਦਿਨਾਂ ਦੇ ਬੇਨਤੀ ਕਰੀ ਜਾਂਦੇ ਹਾਂ ਕਾਰਪੋਰੇਸ਼ਨ ਨੂੰ ਵੀ ਇੱਥੋਂ ਇਹ ਡੰਪ ਚੁਕਵਾਓ। ਦੇਖੋ, ਬਰਸਾਤਾਂ ਦੇ ਦਿਨ ਚੱਲ ਰਹੇ ਹੈ। ਇਹਨਾਂ ਬਰਸਾਤਾਂ ਦੇ ਦਿਨਾਂ ਦੇ ਵਿੱਚ, ਆਮ ਦਿਨਾਂ ਦੇ ਵਿੱਚ ਇੱਥੇ ਲੰਘਣਾ ਔਖਾ, ਬਰਸਾਤਾਂ ਦੇ ਦਿਨਾਂ ਦੇ ਵਿੱਚ ਤਾਂ ਬਹੁਤ ਹੀ ਔਖਾ ਹੈ। ਕੂੜੇ ਦੇ ਦੋਨੋਂ ਪਾਸੇ ਪਹਾੜ ਲੱਗੇ ਹੈ। ਕਈ ਦਿਨਾਂ ਦੀ ਬੇਨਤੀ ਕਰ ਰਹੇ ਹਾਂ। ਸਕੂਲ ਦੇ ਛੋਟੇ ਛੋਟੇ ਬੱਚੇ ਇੱਧਰੋਂ ਜਦੋਂ ਲੰਘਦੇ ਆ, ਬਜ਼ੁਰਗ ਲੰਘਦੇ ਆ, ਪੈਦਲ ਲੰਘਣੇ ਵਾਲਿਆਂ ਨੂੰ ਬਹੁਤ ਔਖਾ, ਸਾਈਕਲਾਂ 'ਤੇ ਜਾਣ ਵਾਲਿਆਂ ਨੂੰ ਬਹੁਤ ਔਖਾ। ਅਤੇ ਨਵੀਆਂ ਨਵੀਆਂ ਬਿਮਾਰੀਆਂ ਜਿਹੜੀਆਂ ਪਨਪ ਰਹੀਆਂ, ਕਰੋਨਾ ਦੀ ਇਸ ਮਹਾਂਮਾਰੀ ਤੋਂ ਬਾਹਰ ਦੁਨੀਆ ਬਹੁਤ ਮੁਸ਼ਕਲ ਦੇ ਨਾਲ ਬਾਹਰ ਨਿਕਲੀ ਹੈ ਅਤੇ ਇੱਕ ਨਵੀਂ ਬਿਮਾਰੀ ਅਮੀਬਾ ਵਰਗੀ ਜੋ ਬੱਚਿਆਂ ਨੂੰ ਬਹੁਤ ਜਲਦੀ ਕਵਰ ਕਰਦੀ ਪਈ ਹੈ।
ਹੂੰ
ਇੱਦਾਂ ਦੀਆਂ ਕੂੜੇ ਦੀ ਗੰਦ ਦੇ ਢੇਰਾਂ ਦੇ ਵਿੱਚ ਦੀ ਜਦੋਂ ਸਵੇਰੇ ਸ਼ਾਮ ਬੱਚੇ ਲੰਘ ਕੇ ਜਾਣਗੇ ਤਾਂ ਬਿਮਾਰੀਆਂ ਨਾਲ ਦੂਰੋਂ ਉਹਨਾਂ ਨੂੰ ਫੜਨਾ, ਸੋ ਬਹੁਤ ਔਖਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਕਾਰਪੋਰੇਸ਼ਨ ਨੂੰ ਬਹੁਤ ਵਾਰ ਅਸੀਂ ਬੇਨਤੀ ਕਰ ਚੁੱਕੇ ਹਾਂ, ਦੁਬਾਰਾ ਬੇਨਤੀ ਕਰਦੇ ਹਾਂ, ਇਸ ਕੂੜੇ ਦੇ ਢੇਰ ਨੂੰ ਚੁਕਵਾਓ। ਇਹ ਰੈਸੀਡੈਂਸ਼ਲ ਏਰੀਆ ਹੈ, ਕੋਈ ਇਹ ਸ਼ਹਿਰ ਤੋਂ ਬਾਹਰਲਾ ਏਰੀਆ ਨਹੀਂ ਹੈਗਾ ਜਿੱਥੇ ਕੂੜੇ ਦੇ ਢੇਰ ਔਰ ਡੰਪ ਤੁਸੀਂ ਜਦੋਂ ਮਰਜ਼ੀ ਆ ਕੇ ਲਗਾ ਦਿਓ। ਸੋ ਬੇਨਤੀ ਹੈ, ਅਗਰ ਤੁਹਾਨੂੰ ਇਹੀ ਜਗ੍ਹਾ ਸੁਨਿਸ਼ਚਿਤ ਹੈ ਤਾਂ ਮਿਲਦੀ ਹੈ, ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜੇ ਇੱਥੇ ਕੂੜੇ ਦੀ ਫੈਸਿਲਿਟੀ ਤੁਹਾਨੂੰ ਅੱਛੀ ਲੱਗਦੀ ਹੈ ਕਿ ਫੈਸਿਲਿਟੀ ਮੰਦਰ ਦੇ ਲਾਗੇ ਮੰਦਰ ਦੀ ਬੇਅਦਬੀ ਹੋ ਰਹੀ ਹੈ, ਗਊਸ਼ਾਲਾ ਬਣੀ ਹੈ, ਉਹਦੇ ਅੰਦਰ ਵੀ ਮੰਦਰ ਹੈ, ਗਊਸ਼ਾਲਾ ਦੀ ਵੀ ਬੇਅਦਬੀ ਹੋ ਰਹੀ ਹੈ। ਸੋ ਇਹ ਕਾਰਪੋਰੇਸ਼ਨ ਨੂੰ ਖੁਦ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਲੋਕਾਂ ਨੂੰ ਸੜਕਾਂ 'ਤੇ ਨਿਕਲਣੇ ਤੇ ਮਜਬੂਰ ਨਾ ਕੀਤਾ ਜਾਵੇ।
ਬਿਲਕੁਲ ਜੀ, ਬਿਲਕੁਲ।
ਅੰਦਰ ਵੀ ਕਾਰਪੋਰੇਸ਼ਨ ਦੀ ਕਮੇਟੀ ਦੇ ਅੰਦਰ ਕਾਫੀ ਖੁੱਲਾ ਗਰਾਊਂਡ ਹੈ। ਜੇ ਉਹਨਾਂ ਨੂੰ ਇਹ ਲੱਗਦਾ ਕਿ ਇੱਥੇ ਸਿੱਟਣਾ ਸੁਨਿਸ਼ਚਿਤ ਹੈ, ਇੱਥੇ ਸਿੱਟਣਾ ਸਹੀ ਹੈ, ਤਾਂ ਇਹੀ ਕੂੜੇ ਦਾ ਢੇਰ ਚੱਕ ਕੇ ਕਾਰਪੋਰੇਸ਼ਨ ਦੇ ਗਰਾਊਂਡ ਦੇ ਅੰਦਰ ਸਿੱਟ ਲੈਣ। ਦੋ ਦਿਨ ਉੱਥੇ ਰਹਿਣ ਤਾਂ ਫਿਰ ਪਤਾ ਲੱਗੇ ਕਿ ਦੁਨੀਆ ਕਿੱਦਾਂ ਰਹਿ ਰਹੀ ਹੈ।
ਜੇ ਕੂੜਾ ਇੱਥੋਂ ਨਹੀਂ ਚੱਕਿਆ ਜਾਂਦਾ, ਦਿੰਦੀ ਬ੍ਰਾਹਮਣ ਸਭਾ ਜੀ?
ਜੇ ਬਿਲਕੁਲ ਸਾਰਾ ਸਮਾਜ ਨਾਲ ਹੈ, ਕੱਲੀ ਬ੍ਰਾਹਮਣ ਸਭਾ ਨਹੀਂ ਬਲਕਿ ਸਾਰਾ ਸਮਾਜ ਨਾਲ
ਹੂੰ
ਸਾਰਾ ਸਮਾਜ ਨਾਲ ਆ ਜੀ।
ਹੋਊਗਾ, ਕੱਲਾ ਕੱਲਾ ਬੰਦਾ ਸੜਕ ਤੇ ਉਤਰੂਗਾ। ਅਸੀਂ ਕੂੜੇ ਦੇ ਢੇਰ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਕੂੜੇ ਦੇ ਢੇਰ ਚੱਕ ਕੇ ਤੇ ਅਸੀਂ ਬਾਜ਼ਾਰ 'ਚ ਲੈ ਕੇ ਜਾਵਾਂਗੇ, ਫਿਰ ਆਪੇ ਈਓ ਸਾਹਿਬ ਤੇ ਪ੍ਰਧਾਨ ਜੀ ਦੇਖਣਗੇ ਕੀ ਇਹਨਾਂ ਦਾ ਕਰਨਾ ਹੈ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਆਦਲ ਜੀ, ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਬਿਲਕੁਲ ਨਾਲ ਹੈ ਔਰ ਮੰਦਿਰ ਬਣਿਆ ਹੋਇਆ ਸਾਰਿਆਂ ਦਾ ਇੱਥੇ ਤੁਹਾਡੇ ਸ਼ਾਸਤਰੀ ਨਗਰ ਚ ਆਉਣ ਜਾਣਾ। ਇਹ ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਦੇਖੋ ਜੀ, ਚੇਤਾਵਨੀ ਤਾਂ ਇਹੀ ਆ, ਅਸੀਂ ਤਾਂ ਚਾਹੁੰਦੇ ਹਾਂ ਸਭ ਤੋਂ ਪਹਿਲਾਂ ਕੂੜੇ ਦਾ ਡੰਪ ਚੱਕਿਆ ਜਾਵੇ। ਸਰਕਾਰਾਂ ਅਭਿਆਨ ਚਲਾ ਰਹੀਆਂ, ਸਵੱਛ ਭਾਰਤ ਅਭਿਆਨ, ਵੀ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਆਹ ਸਵੱਛ ਭਾਰਤ ਅਭਿਆਨ ਦਾ ਵੀ ਮੁਹਿੰਮ ਚਲਾਈ ਹੋਈ ਆ।
ਹੂੰ ਹੂੰ
ਜਿੱਥੋਂ ਅਸੀਂ ਲੰਘਦੇ ਹਾਂ, ਮੈਂ ਇੱਥੇ ਹਰ ਰੋਜ਼ ਗਊਸ਼ਾਲਾ ਲੰਘਦਾ, ਮੇਰੇ ਬੱਚੇ ਮੇਰੇ ਨਾਲ ਲੰਘਦੇ ਆ।
ਹਾਂਜੀ, ਇਹ ਵਿੱਚ ਪਾਵਾਂਗੇ ਜੀ।
ਬੱਚੇ ਹਰ ਰੋਜ਼ ਮੈਨੂੰ ਇੱਕੋ ਗੱਲ ਕਹਿੰਦੇ, ਪਾਪਾ ਵੀ ਆਹ ਕੂੜੇ ਦਾ ਕਿੱਡੇ ਡੰਪ ਪਏ, ਇੱਥੋਂ ਨਹੀਂ ਆਪਾਂ ਜਾਣਾ, ਦੂਸਰੇ ਪਾਸਿਓਂ ਜਾਣਾ।
ਬਿਲਕੁਲ ਜੀ, ਬਿਲਕੁਲ
ਹਾਂ, ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਛੇਤੀ ਤੋਂ ਛੇਤੀ ਇਹ ਡੰਪ ਚੁਕਾਇਆ ਜਾਵੇ, ਨਹੀਂ
ਠੀਕ।
ਨਾਲੇ ਕਹਿੰਦਾ ਜੀ ਹਾਂ
ਅਸੀਂ ਸਾਰੇ ਰਲ ਮਿਲ ਕੇ।
ਹਾਂਜੀ,
ਬਸ ਕੱਲ ਕੱਲ ਤੋਂ ਐਕਸ਼ਨ ਸ਼ੁਰੂ ਆ ਜੀ।
ਕੱਲ ਤੋਂ ਐਕਸ਼ਨ ਸ਼ੁਰੂ ਆ ਜੀ।
ਹਾਂ ਬਿਲਕੁਲ, ਦਫ਼ਤਰ ਜਾਊਗਾ ਕੂੜਾ ਦਫ਼ਤਰ ਜਾਊ।
ਲਓ ਜੀ, ਅ, ਭਾਰਤਵਾਜ ਸਾਹਿਬ ਨੇ ਤੇ ਐਮ ਅ, ਕੌਂਸਲਰ ਮੈਡਮ ਨੇ ਦੇਤੀ ਚੇਤਾਵਨੀ ਕੱਲ ਤੋਂ ਵੀ ਇੱਕ ਇੱਕ ਰੇਹੜੀ ਕਮੇਟੀ ਪਹੁੰਚਾਈ ਜਾਊਗੀ। ਤੁਸੀਂ ਦੇਖ ਪਾ ਰਹੇ ਹੋ ਕੂੜੇ ਦਾ, ਦੇਖੋ ਤੁਸੀਂ, ਵਾਕਈ ਸੱਚਾਈ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਔਰ ਖੜਿਆ ਨਹੀਂ ਜਾ ਰਿਹਾ। ਜਦੋਂ ਦੀ ਅਸੀਂ ਵੀਡੀਓ ਬਣਾਈ ਆ ਔਰ ਬਿਲਕੁਲ ਬੁਰਾ ਹਾਲ ਆ, ਅ, ਬਹੁਤ ਇੱਥੇ ਕਹਿਣ ਦਾ ਮਤਲਬ ਖੜਨਾ ਹੀ ਬਹੁਤ ਔਖਾ ਜੀ।
ਕਾਰਪੋਰੇਸ਼ਨ ਦੀਆਂ ਰੇਹੜੀਆਂ ਵੀ ਦਿਖਾਇਓ ਲਗਾਤਾਰ।